ਇਹਦਾ ਬਾਪੂ ਦੀ ਆਵਾਜ਼ ਲੱਗਦੀ ਹੈ, ਦੇਖਾਂ ਕਿਤੇ ਸਟਾਰਟਰ ਸਟੂਟਰ ਨਾਲ ਤਾਂ ਨਹੀਂ ਲੱਗ ਗਿਆ। ਓ ਬਾਪੂ, ਮਾਂ ਕਿੱਧਰ ਗਈ ਯਾਰ?
ਇੱਥੇ ਹੀ ਹੋਊ ਗੱਗੇ, ਆ ਗਵਾਂਢੀਆਂ ਦੀ ਬੁੜੀ ਕੋਲੇ ਗੱਲਾਂ ਮਾਰਦੀ ਹੋਊ। ਹੋਰ ਉਹਨੇ ਕਿੱਥੇ ਜਾਣਾ?
ਉਹ ਮੈਂ ਯਾਰ 4 ਵਜੇ ਲਾਈਟ ਆਈ ਹੋਈ ਆ, ਮੈਂ ਖੇਤ ਜਾਣਾ ਹੈਗਾ।
ਅੱਛਾ, ਬਾਹਰ ਹੀ ਅੱਜ ਆਪਣੀ?
ਹੋਰ ਬਾਹਰ ਹੀ ਆ। ਆ ਗਈ ਲੈ ਮਾਂ ਤਾਂ।
ਆ ਗਈ। ਕਿੱਥੋਂ ਆਈ ਆ ਤੂੰ? ਕਿਵੇਂ ਭਖੀ ਭਖਾਈ ਜੀ ਲੱਗਦੀ ਆ? ਸੁੱਖ ਹੈ?
ਗਈ ਤਾਂ ਮੈਂ ਡਾਕਟਰ ਕੋਲੇ ਸੀਗੀ ਬਲੱਡ ਚੈੱਕ ਕਰਾਉਣ, ਡਾਕਟਰ ਤਾਂ ਨਹੀਂ ਮਿਲਿਆ, ਪਰ ਤੇਰੇ ਵਾਲਾ ਉਹ ਗੰਦਾ ਸੜਿਆ ਹੋਇਆ ਨਾਲੀ ਦਾ ਕੀੜਾ ਭਰਾ ਮਿਲ ਗਿਆ।
ਓਏ ਉਹਦਾ ਹੁਣ ਇਹੀ ਹਾਲ ਆ, ਜਿੱਥੇ ਨਿਕਲਦੇ ਆ ਠੂਹ ਮੱਥੇ 'ਚ ਵੱਜਦਾ, ਪਤਾ ਨਹੀਂ ਉਹਨੇ ਸਾਥੋਂ ਕੀ ਲੈਣਾ।
ਜਾਣ ਜਾਣ ਗਲੀਆਂ 'ਚ ਗੇੜੇ ਮਾਰਦਾ, ਘੇਰਦਾਗਾ, ਲੜਾਈ ਪਾਉਣ ਨੂੰ ਫਿਰਦਾਗਾ।
ਹਾਂ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਆਪਾਂ ਨਾ ਬੋਲਿਆ ਕਰੋ, ਚੁੱਪ ਰਿਹਾ ਕਰੋ। ਉਹ ਆਪਣੀ
ਕਿੰਨਾ ਕੁ ਚਿਰ ਚੁੱਪ ਰਹਾਂ, ਕਿੰਨਾ ਕੁ ਚਿਰ ਚੁੱਪ ਰਹਾਂ? ਉਹ ਮੈਨੂੰ ਬੋਲੀ ਜਾਵੇ ਤੇ ਮੈਂ ਅੰਦਰ ਵੜ ਜਾ ਕਰਾਂ? ਮੈਂ ਨਹੀਂ ਚੁੱਪ ਰਹਿ ਸਕਦੀ ਤੇਰੇ ਵਾਂਗੂ।
ਓਏ ਹੁਣ ਤਾਂ ਹੱਦਾਂ ਹੀ ਪਾਰ ਕਰਦਾ ਜਾਂਦਾ ਉਹ। ਮੈਂ ਤਾਂ ਕਹਿੰਦਾ ਸੀ ਵੀ ਸਰਜੂ, ਚੱਲ ਸਰਜੂ ਆਪਦਾ।
ਓ ਬਾਪੂ, ਜੇ ਤੇਰੇ ਤੋਂ ਨਹੀਂ ਕੁਛ ਹੁੰਦਾ ਫਿਰ ਮੈਂ ਉਹਨੂੰ ਦੇਖਾਂ?
ਗੱਗੇ, ਹੁਣ ਤਾਂ ਦੇਖਣਾ ਹੀ ਪਊ।
ਇਹੀ ਹੈ।
ਹਾਂ, ਦੇਖਣਾ ਹੀ ਪਊਗਾ। ਤੂੰ ਤਾਇਆ ਹੀ ਸਿਰ ਤੇ ਚੜਾਇਆ ਪਿਆ ਯਾਰ, ਤੂੰ ਬੋਲਦਾ ਹੀ ਨਹੀਂ, ਕੁਛ ਕਹਿੰਦਾ ਹੀ ਨਹੀਂ ਉਹਨੂੰ।
ਇਸੇ ਦੀ ਵਜ੍ਹਾ ਨਾਲ ਬੋਲਦਾ ਉਹ, ਕਿਉਂਕਿ ਉਹਨੂੰ ਪਤਾ ਵੀ ਮੇਰੇ ਭਾਈ ਨੇ ਤਾਂ ਮੈਨੂੰ ਕੁਝ ਬੋਲਣਾ ਨਹੀਂ ਤੇ ਤੀਵੀਂ ਦੀ ਚੱਲਣੀ ਨਹੀਂ। ਪਰ ਉਹ ਤੀਵੀਂ ਨਹੀਂ, ਮੈਂ ਬੰਦਿਆਂ ਵਰਗੀ ਆ।
ਓਏ ਹੁਣ ਤਾਂ ਪਾਣੀ ਸਿਰੋਂ ਲੰਘਦਾ ਜਾਂਦਾ, ਹੁਣ ਤਾਂ ਫਿਰ ਉਹਦਾ ਕੋਈ ਹੱਲ ਗੱਗੇ ਕਰਨਾ ਪਊਗਾ, ਐ ਨਹੀਂ ਸਰਦਾ।
ਕਰਨਾ ਇਹ ਬਾਪੂ, ਕਰਨਾ ਪੱਕਾ ਪਊਗਾ।
ਇਹੀ
ਐਵੇਂ ਕੱਲ ਨੂੰ 19 21 ਹੋ ਗਈ ਫੇਰ ਦੇਖ ਲਈ। ਉਹਨੂੰ ਸਮਝਾਉਣਾ ਸਮਝਾ ਦੇ ਵੀ ਮੇਰੀ ਮਾਂ ਨੂੰ ਵੱਧ ਘੱਟ ਬੋਲੇ ਨਾ ਉਹ।
ਦੇਖਿਆ, ਇਹ ਹੁੰਦੇ ਨੇ ਪੁੱਤ, ਖੜਾ ਨਾ ਮੇਰੇ ਬਰਾਬਰ, ਆਪਦੀ ਮਾਂ ਨੂੰ ਓਏ ਨਹੀਂ ਕਹਿਣ ਦਿੰਦਾ ਕਿਸੇ ਨੂੰ। ਤੇ ਇੱਕ ਤੂੰ ਸੀ ਜਿਹੜਾ ਸਾਰੇ ਟੱਬਰ ਤੋਂ ਗਾਲਾਂ ਦਵਾ ਦਿੰਦਾ ਸੀ ਤੇ ਆਪ ਅੰਦਰ ਮੂੰਹ ਲੁਕੋ ਕੇ ਵੜ ਜਾਂਦਾ ਸੀ ਵੀ ਮੈਨੂੰ ਨਾ ਕੋਈ ਕੁਝ ਬੋਲਦੇ, ਪੈਂਦੀਆਂ ਤਾਂ ਪਈ ਜਾਣ ਦੇ ਕੁਲਦੀਪ ਦੇ ਢੂਕਣੇ ਤੇ। ਪਰ ਮੈਨੂੰ ਮੇਰੇ ਪੁੱਤ ਤੇ ਮਾਣ ਹੈ, ਉਹ ਨਹੀਂ ਓਏ ਕਹਾਉਣ ਦਿੰਦਾ ਕਿਸੇ ਤੋਂ।
ਉਹ ਤੂੰ ਤਾਂ ਮੈਨੂੰ ਬੋਲਣੀ ਨਹੀਂ ਦਿੰਦੀ, ਨਾ ਹੁਣ ਬੋਲਣ ਦਿੰਦੀ ਆ ਨਾ ਉਦੋਂ ਬੋਲਣ ਦਿੰਦੀ ਸੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਕਿਹੜੇ ਖੂਹ 'ਚ ਟੱਕਰ ਮਾਰਾਂ।
ਕਿਸੇ ਖੂਹ 'ਚ ਟੱਕਰ ਨਾ ਮਾਰੋ, ਬਸ ਤੁਸੀਂ ਸਾਡਾ ਸਾਥ ਦੇਵੋ, ਠੀਕ ਹੈ? ਆਪਾਂ ਆਪਦੀ ਮਿਹਨਤ ਕਰਨੀ ਆ, ਆਪਾਂ ਆਪਦਾ ਕੰਮ ਵਧਾਉਣਾ।
ਸਾਥ?
ਲੋਕਾਂ ਦੀਆਂ ਨਾ ਸੁਣੋ, ਕੁੱਤੇ ਆ ਭੌਂਕਦੇ ਆ, ਭੌਂਕ ਕੇ ਚੁੱਪ ਕਰ ਜਾਣਗੇ। ਤੁਸੀਂ ਲੋਕਾਂ ਦੀਆਂ ਨਾ ਸੁਣਿਓ। ਇਹ ਨਾ ਹੋਵੇ ਅੱਜ ਤੇਰੇ ਭਾਈ ਨੇ ਕਿਹਾ ਤੇ ਕੱਲ ਨੂੰ ਕੋਈ ਬੰਦਾ ਬਾਹਰੋਂ ਤੈਨੂੰ ਕੁਝ ਕਹਿ ਦੇ ਤੇ ਆ ਕੇ ਤੂੰ ਮੇਰੇ ਗੁੱਤਨੀ 'ਚ ਹੱਥ ਪਾ ਲੇ।
ਉਹ ਮੈਂ ਤਾਂ ਕਦੇ ਸੁਣੀਆਂ ਹੀ ਨਹੀਂ ਕਿਸੇ ਦੀਆਂ। ਮੈਂ ਤਾਂ ਇੰਨੀਆਂ ਇੰਨੀਆਂ ਮੈਨੂੰ ਉੱਦੇ ਕਹਿ ਗਿਆ, ਮੈਂ ਤਾਂ ਉਹਦੀਆਂ ਨਹੀਂ ਸੁਣੀਆਂ। ਮੈਂ ਤਾਂ ਹਰੇਕ ਦੀਆਂ ਅਣਸੁਣੀਆਂ ਕਰ ਦਿੰਦਾ ਵੀ ਲੋਕਾਂ ਦਾ ਕੀ ਆ, ਤਾਂ ਭੌਂਕਦੇ ਹੀ ਰਹਿੰਦੇ ਨੇ।
ਉਹ ਜੇ ਤੂੰ ਅਣਸੁਣੀਆਂ ਕਰਦਾ ਨਾ ਬਾਪੂ, ਤਾਂ ਘਰ ਇੱਥੇ ਤੱਕ ਆਇਆ, ਤਾਂ ਉਹ ਸਿਰ ਤੇ ਚੜਿਆ ਆਪਣੇ।
ਗੱਗੇ, ਕਰਦੇ ਆ ਨਾ ਕੋਈ ਨਾ ਕੋਈ ਤਾਂ ਹੱਲ।
ਹਾਂ ਬਾਪੂ, ਇਹਦਾ ਹੱਲ ਕਰਨਾ ਪਊਗਾ। ਨਾਲੇ ਮਾਂ ਚਾਹ ਗੁੜ ਬੰਨ ਦਿੰਦੀ।
ਮੈਂ ਪੁੱਤ, ਜਦੋਂ ਤੇਰਾ ਪਿਓ ਰੋਟੀ ਲੈ ਕੇ ਆਊਗਾ ਨਾ ਤੇਰੀ, ਉਦੋਂ ਚਾਹ ਗੁੜ ਵੀ ਭੇਜ ਦੂੰ।
ਹਾਂ। ਲੈ, ਤਾਇਆ ਵੀ ਆ ਗਿਆ।
ਛੱਡ ਦੇ ਤੇਰੇ ਤਾਏ ਨੂੰ ਤਾਂ।
ਲੈ ਤਾਇਆ, ਇੱਥੇ ਬਹਿ ਜਾ।
ਉਹ ਬਹਿ ਤਾਂ ਜਾਣਾ, ਕਿਵੇਂ ਅੱਜ ਸਾਰਾ ਟੱਬਰ ਹੀ ਗੁਰਮਤੇ ਮਾਰੀ ਜਾਂਦਾ ਹੈ? ਖੈਰ ਵੀ ਹੈ?
ਖੈਰ ਹੀ ਆ ਬਾਈ।
ਉਹ ਕਾਹਦੀ ਖੈਰ ਹੈ ਤਾਇਆ?
ਹਾਂ।
ਹੈਂ, ਮੇਰਾ ਤਾਇਆ ਤਾਂ ਮੇਰੀ ਮਾਂ ਨੂੰ ਯਾਰ ਘੇਰ ਕੇ ਖੜ ਜਾਂਦਾ ਡੇਲੀ।
ਕਿਉਂ?
ਹਾਂ, ਇਹਨੂੰ ਪੁੱਠਾ ਸਿੱਧਾ ਬੋਲਦਾ ਹੈਗਾ।
ਉਹ ਯਾਰ, ਉਹ ਤਾਂ ਉਹਦਾ ਤਾਂ ਸੁਭਾਅ ਹੀ ਹੈ, ਐਵੇਂ ਨਾ ਸੁਣਿਆ ਕਰ ਤੇਰੇ ਤਾਏ ਦੀਆਂ। ਬਸ ਉਹ ਜਿਵੇਂ ਉਹਦੀ ਆਦਤ ਹੈ ਨਾ, ਉਹ ਕਰਦਾ ਰਹਿੰਦਾ ਹੈ। ਐਵੇਂ ਨਾ ਤੂੰ ਉਹਨੂੰ ਉੱਚਾ ਨੀਵਾਂ ਬੋਲ ਬੈਠੀ ਕਿਤੇ।
ਮੈਂ ਪੁੱਤ, ਜੇ ਤੈਨੂੰ ਕੋਈ ਰਾਹ 'ਚ ਟੱਕਰਿਆ ਨਾ ਤਾਂ ਪਾਸਾ ਕਰਕੇ ਲੰਘ ਜੀ, ਤੂੰ ਨਾ ਬੋਲੀ ਹਾੜੇ ਮੇਰਾ ਪੁੱਤ ਬਣ ਕੇ। ਐਂ ਕਰ, ਤੂੰ ਜਾ ਪੁੱਤ, ਤੇਰਾ ਪਿਓ ਲਿਆਊਗਾ ਤੇਰੀ ਰੋਟੀ।
ਭੇਜ ਦੀ ਇਹਨੂੰ ਮਾਂ।
ਭੇਜ ਦਾਂ।
ਅੱਜ ਪਾਣੀ ਦੀ ਵਾਰੀ ਹੋਊ ਪਈ ਹੈ।
ਹਾਂ ਬਾਈ, ਪਾਣੀ ਦੀ ਵਾਰੀ ਆ।
ਠੀਕ ਹੈ।
ਬਾਈ, ਅੱਜ ਸੁਨੇਹੀ ਆ ਗਏ ਤੁਸੀਂ?
ਉਹ ਭਾਈ, ਮੈਂ ਤਾਂ ਐ ਆ ਗਿਆ, ਮੈਂ ਕਿਹਾ ਚੱਲ ਯਾਰ ਦੋ ਰੋਟੀਆਂ ਹੀ ਖਾਣੀਆਂ ਨੇ, ਮਾੜਾ ਜਿਹਾ ਸੁਨੇਹਾ ਦਿਨ ਖੜੇ ਖੜੇ ਖਾ ਕੇ ਆਪਦਾ ਘਰੇ ਆਰਾਮ ਕਰਾਂਗੇ। ਆ ਲੋਕਾਂ ਦੀਆਂ ਗੱਲਾਂ ਸੁਣੀਆਂ ਨਹੀਂ ਜਾਂਦੀਆਂ ਹੁਣ।
ਕੀ ਮਤਲਬ ਬਾਈ ਤੇਰਾ?
ਉਹ ਮਤਲਬ ਇਹੀ, ਲੋਕ ਹੁਣ ਮੇਰੇ ਮੂਹਰੇ ਵੀ ਗੱਲਾਂ ਕਰਦੇ ਨੇ ਵੀ ਤੂੰ ਉਹਨਾਂ ਦੇ ਘਰੇ ਜਾਂਦਾ ਰਹਿਣਾ। ਆ ਸੋਡੇ ਵਾਲਾ ਘੇਰ ਕੇ ਖੜ ਗਿਆ ਮੈਨੂੰ, ਬਸ ਮੈਨੂੰ ਕੋਈ ਗੱਲ ਨਹੀਂ ਆਉੜੀ ਵੀ ਮੈਨੂੰ ਕੀ ਕਹਾਂ।
ਕੀ ਕਹੀਏ ਬਾਈ, ਉਹ ਤਾਂ ਹੰਕਾਰਿਆ ਫਿਰਦਾ, ਪਤਾ ਨਹੀਂ ਉਹਨੂੰ ਕਾਹਦਾ ਹੰਕਾਰ ਹੋਇਆਗਾ। ਹੱਥ ਨਾ ਪੱਲੇ, ਅਖੇ ਬਾਜ਼ਾਰ ਖੜੀ ਹੱਲੇ। ਉਹ ਗੱਲ ਆ, ਕਰਨ ਕਰਾਉਣ ਨੂੰ ਤਾਂ ਉਹਦੇ ਕੋਲੇ ਕੁਛ ਹੈ ਨਹੀਂ। ਹੈ ਬਸ ਹੁਣ ਲੋਕਾਂ ਦੇ ਘਰਾਂ ਕਨੀ ਝਾਕ ਕੇ ਲੜਾਈਆਂ ਪਾਉਣੀਆਂ ਤੇ ਬਦਨਾਮੀਆਂ ਕਰਨਾ ਉਹਦਾ ਕੰਮ ਰਹਿ ਗਿਆ।
ਬਸ ਉਹ ਇੱਕ ਨਿਸ਼ਾਨਾ ਰੱਖਦਾ ਹੈ, ਬਸ ਤੂੰ ਸਾਡੇ ਘਰੇ ਕਿਉਂ ਜਾਂਦਾ ਹੁੰਦਾ, ਤੂੰ ਸਾਡੇ ਘਰੇ ਕਿਉਂ ਜਾਂਦਾ, ਇਹੀ ਗੱਲ ਕਹੀ ਜਾਂਦਾ ਬਾਰ-ਬਾਰ ਮੈਨੂੰ। ਮੈਂ ਆਖਿਆ ਮੈਂ ਤਾਂ ਆਪਦਾ ਟਾਈਮ ਪਾਸ ਕਰਨ ਜਾਂਦਾ।
ਨਾ ਮੈਂ ਇੱਕ ਗੱਲ ਐ ਸੋਚਣ ਵਾਲੀ ਬਾਈ, ਤੂੰ ਕਿਹੜਾ ਸਾਡੇ ਘਰੇ ਅੱਜ ਪਹਿਲੀ ਵਾਰ ਆਇਆ?
ਹਾਂ।
ਅੱਜ ਸਵੇਰ ਦਾ ਹੀ ਲੱਗਿਆ ਇਹ ਕੁਛ ਕਰਨ, ਪਹਿਲਾਂ ਤਾਂ ਮੈਂ ਕਦੇ ਨਹੀਂ ਗੱਲ ਸੁਣੀ ਇਹ ਜੀ।
ਕਿਉਂ ਅਵਤਾਰ, ਕੋਈ 19 ਇੱਕ ਗੱਲ ਹੈ?
ਜਿਹੜੀਆਂ ਉਹ ਗੱਲਾਂ ਕਰਦਾ।
ਹੁਣ ਤਾਂ ਨਾ ਇਹਦੇ ਦਿਮਾਗ ਨੂੰ ਪਤਾ ਨਹੀਂ ਕੀ ਹੋ ਗਿਆ, ਲੜਾਈ ਮੁੱਲ ਭਾਲਦਾ ਫਿਰਦਾ, ਕਦੇ ਮੈਨੂੰ ਘੇਰਦਾ, ਕਦੇ ਇਹਨੂੰ ਘੇਰਦਾ, ਕਦੇ ਸੋਨੂੰ ਘੇਰਦਾ, ਕਦੇ ਗੱਗੇ ਨੂੰ। ਪਤਾ ਨਹੀਂ ਇਹ ਕੀ ਚਾਹੁੰਦਾ ਸਾਥੋਂ।
ਬਾਈ, ਲੜਾਈ 'ਚ ਕੁਛ ਨਹੀਂ ਰੱਖਿਆ, ਬਸ ਜੇ ਆਉਂਦਾ ਹੁੰਦਾ ਨਾ ਆਪਦਾ ਪਾਸਾ ਵੱਟ ਕੇ ਲੰਘ ਜਾ ਕਰ।
ਮੈਂ ਅੱਗੇ ਇਹਨਾਂ ਨੂੰ ਇਹੀ ਕਹਿ ਕੇ ਹਟੀ ਆਂ, ਆ ਦੋ ਚਾਰ ਦਿਨ ਭੌਂਕੂਗਾ, ਜਦੋਂ ਕਿਸੇ ਨੇ ਉਹਦੀ ਨਾ ਨਾ ਸੁਣੀ ਤਾਂ ਬੈਠ ਜਾਊਗਾ ਮੂਤ ਦੀ ਝੱਗ ਵਾਂਗੂ। ਕਿਉਂ ਤੁਸੀਂ ਉਹਦੇ ਮਗਰ ਲੱਗ ਕੇ ਘਰੇ ਕਲੇਸ਼ ਪਾਉਣਾ? ਤਾਂ ਇਹਨੂੰ ਮੈਂ ਸਮਝਾਈ ਜਾਂਦੀ ਸੀਗੀ।
ਠੀਕ ਹੈ ਭਰਜਾਈ।
ਕਿਸੇ ਦੇ ਮਗਰ ਨਾ ਲੱਗ ਜੀਂ।
ਚਲੋ, ਊਂ ਤਾਂ ਤੁਸੀਂ ਗੱਲਾਂ ਬਾਤਾਂ ਵੀ ਕਰਨੀਆਂ ਹੋਣਗੀਆਂ, ਮੈਂ ਇਹੀ ਕਹਿੰਦਾ ਮੈਂ ਦੋ ਰੋਟੀਆਂ ਮੈਨੂੰ ਖਵਾ ਦਿੰਦੇ ਤੇ ਮੈਂ ਜਾਂਦਾ ਘਰੇ।
ਕੋਈ ਨਾ ਬਾਈ, ਗੁੰਨਦੀ ਆ ਮੈਂ ਆਟਾ, ਨਾਲੇ ਫਿਰ ਇਹਨੇ ਵੀ ਖੇਤ ਗੱਗੇ ਦੀ ਰੋਟੀ ਲੈ ਕੇ ਜਾਣੀ ਆ।
ਠੀਕ ਹੈ।
ਤੇ ਤੁਸੀਂ ਬੈਠੋ।
ਆਹੋ, ਚੱਲ ਕਰ ਫਿਰ ਤੂੰ ਕੰਮ।
ਹਾਂ, ਮੈਂ ਕਰਦੀ ਆ।
ਅਵਤਾਰ, ਐਵੇਂ ਨਾ ਕਿਸੇ ਦੇ ਮਗਰ ਲੱਗ ਕੇ ਆਪਦੇ ਘਰ ਨੂੰ ਖੁੰਗਲ ਕਰਕੇ ਬਹਿ ਜੀਂ।
ਬਾਈ, ਮੈਂ ਤਾਂ ਇਹਨਾਂ ਨੂੰ ਵੀ ਇਹੀ ਸਮਝਾਉਣਾ ਵੀ ਲੜਨ 'ਚ ਕੀ ਰੱਖਿਆ।
ਹਾਂ।
ਠੀਕ ਆ, ਚੁੱਪ ਕਰ ਜਾ ਕਰੋ। ਪਰ ਉਹ ਤਾਂ ਬਾਈ ਓਨਾ ਹੀ ਸਿਰ ਚੜ੍ਹਦਾ ਹੁੰਦਾ, ਕੀ ਕਰੀਏ? ਕੁਛ ਤਾਂ ਫਿਰ ਕਰਨਾ ਹੀ ਪਊ ਆਪਾਂ ਨੂੰ।
ਕਿੰਨਾ ਕੁ ਚੜੂਗਾ? ਕੋਈ ਨਹੀਂ, ਹਜੇ ਤੂੰ ਸਬਰ ਰੱਖ, ਜਦੋਂ ਜ਼ਿਆਦੇ ਸਿਰ ਚੜ੍ਹਨ ਲੱਗਿਆ ਫਿਰ ਉਦੋਂ ਦੇਖੀ ਜਾਊ। ਹਜੇ ਤਾਂ ਪਾਸਾ ਹੀ ਵੱਟੋ, ਓਨਾ ਹੀ ਚੰਗਾ ਹੈ।
ਬਾਈ, ਲੋਕਾਂ ਕੋਲੇ ਸੌ ਸੌ ਕੁਛ ਬੋਲਦਾ ਜਾ ਕੇ, ਲੋਕ ਹੁਣ ਤੈਨੂੰ ਮੈਨੂੰ ਵੀ ਦੱਸਣ ਲੱਗ ਗਏ।
ਉਹ ਅਵਤਾਰ, ਲੋਕਾਂ ਕੋਲੇ ਕੀ, ਉਹ ਤਾਂ ਅੱਜ ਮੈਨੂੰ ਮੇਰੇ ਮੂੰਹ ਤੇ ਵੀ ਕਹਿੰਦਾ ਸੀ, ਕਹਿੰਦਾ ਅੱਧਾ ਕਿੱਲਾ ਜ਼ਮੀਨ ਤੂੰ ਅਵਤਾਰ ਨੂੰ ਫਰੀ ਦਿੱਤੀ ਐ, ਜ਼ਮੀਨ ਤੇ ਹੀ ਮੱਚਿਆ ਪਿਆ।
ਬਾਈ, ਜ਼ਮੀਨ ਕਿਹੜਾ ਮੈਂ ਫਰੀ ਖਰੀਦੀ ਆ? ਤੈਨੂੰ ਪੈਸੇ ਦਿੱਤੇ ਨੇ।
ਹਾਂ ਬਾਈ, ਪੈਸੇ ਦਿੱਤੇ ਐ।
ਉਹ ਤਾਂ ਅੱਜ ਸਵੇਰ ਦਾ ਹੀ ਮੱਚਿਆ ਪਿਆ ਵੀ ਸਾਡੇ ਵਾਲਾ ਛੋਟਾ ਮੈਥੋਂ ਮੂਹਰੇ ਕਿਵੇਂ ਲੰਘੀ ਜਾਂਦਾ। ਤੈਨੂੰ ਤਾਂ ਪਤਾ ਵਿਕਰ, ਅਸੀਂ ਤਾਂ ਮਿਹਨਤ ਕਰਦੇ ਆਂ ਦੋਨੇ ਪਿਓ ਪੁੱਤ।
ਹਾਂ।
ਹੈਂ, ਅਸੀਂ ਉਹਨਾਂ ਵਾਂਗੂ ਕਿਹੜਾ ਕੋਈ ਨਸ਼ੇ ਕਰਦੇ ਆਂ ਜਾਂ ਵਿਹਲੇ ਇੱਧਰ ਤੁਰੇ ਫਿਰਦੇ ਆਂ। ਉਹ ਤਾਂ ਸਾਰਾ ਦਿਨ ਉਹਦੀਆਂ ਡਾਕ ਚੌਂਕੇ ਨਹੀਂ ਪੂਰੀਆਂ ਹੁੰਦੀਆਂ, ਮੁੰਡਾ ਨਸ਼ੇ ਨਹੀਂ ਪੂਰੇ ਹੁੰਦੇ।
ਬਸ ਹੋਰ ਨਹੀਂ ਤਾਂ ਹੋਰ ਨਹੀਂ, ਬਸ ਆਪਣੇ ਤੇ ਮਚੇਮਾ ਕਰੀ ਜਾਂਦਾ ਹੈ।
ਹਾਂ।
ਹਾਂ।
ਵੀ ਆਪਦੀ ਤੂੰ ਮਿਹਨਤ ਕਰ, ਸਾਡੇ ਬਰਾਬਰ ਆ।
ਗੱਲ ਤਾਂ ਇਹੀ ਆ ਅਵਤਾਰ, ਨਾ ਤਾਂ ਉਹਨਾਂ ਨੇ ਮਿਹਨਤ ਕਰਨੀ ਹੈ, ਨਾ ਡੱਕਾ ਤੋੜਦੇ ਆ, ਬਸ ਆ ਲੋਕਾਂ ਦੇ ਘਰਾਂ ਕੰਨੀ ਦੇਖਦੇ ਫਿਰਦੇ ਆ ਵੀ ਕੌਣ ਕਿਹਦੇ ਜਾਂਦਾ ਹੈ।
ਮੇਰੀ ਗੱਲ ਸੁਣਿਓ ਉਰੇ ਆ ਕੇ।
ਆਉਣਾ ਬਾਈ ਮੈਂ ਵਿਕਰ ਸਿਆਂ, ਦੇਖਦਾ ਕੀ ਕਹਿੰਦੀ ਆ।
ਜਾ, ਜਾ ਆ।
ਮੈਂ ਚੱਲਦਾ ਆਪਣੀ ਗੱਗੇ ਦੀ ਰੋਟੀ ਲੈ ਕੇ।
ਹਾਂ, ਧਿਆਨ ਨਾਲ ਜਾਇਓ।
ਬਾਏ। ਲੈ ਭਰਜਾਈ, ਅਵਤਾਰ ਵੀ ਖੇਤ ਵਗ ਗਿਆ ਤੇ ਮੈਂ ਵੀ ਰੋਟੀ ਖਾ ਲਈ।
ਚੱਲ ਚੰਗਾ।
ਠੀਕ ਹੈ, ਤੇ ਹੁਣ ਤੂੰ ਐਂ ਕਰੀਂ, ਜਿੰਦਾ ਕੁੰਡਾ ਲਾ ਲਈਂ ਤੇ ਮੈਂ ਇੱਧਰਲੇ ਗੇਟ ਹੀ ਲੰਘ ਜਾਣਾ।
ਹਾਂ, ਲੰਘ ਜਾ, ਮੈਂ ਲਾ ਲੈਨੀ ਆ ਕੁੰਡੀ ਕੋਈ।
ਬਸ ਠੀਕ ਹੈ, ਚੰਗਾ।
ਚੰਗਾ ਬਾਈ।
ਸੰਭਾਲ ਲੈ।
ਖਾ ਕੇ ਰੋਟੀਆਂ ਮਗਰੋਂ ਕਹਿ ਦੂ ਸਵਾਦ। ਚੱਲ, ਆਪਦੇ ਕਰਮਾਂ ਦੀਆਂ ਖਾ ਜਾਂਦਾ, ਅਸੀਂ ਕੌਣ ਆ ਖਵਾਉਣ ਵਾਲੇ? ਪਹਿਲਾਂ ਕੁੰਡਾ ਲਾ ਆਵਾਂ। ਹਾਏ ਹਾਏ।
ਚੰਗਾ ਭਰਜਾਈ, ਡਾ ਲਾ ਬਾਹਰ।
ਇੱਕ ਗੱਲ ਹੋਰ ਗੱਗੇ ਦੇ ਤਾਇਆ।
ਹਾਂ।
ਨਹੀਂ ਤਾਂ ਮੈਂ ਦੇਖ ਚਾਹ ਲੇਟ ਕਰਦੀ ਸਵੇਰੇ।
ਹਾਂ।
ਵੀ ਉਹ ਤਾਂ ਹੁਣ ਖੇਤ ਗਏ ਹੋਏ ਨੇਗੇ।
ਠੀਕ ਹੈ।
ਤੇ ਜੇ ਤੂੰ ਟਾਈਮ ਨਾਲ ਆਵੇਂਗਾ ਤਾਂ ਫਿਰ ਮੈਂ ਸੁਨੇਹਾ ਕਰ ਲੂੰ।
ਬਸ ਠੀਕ ਹੈ, ਮੈਂ ਸਵੇਰੇ 6 ਕੁ ਵਜੇ ਆ ਜਾਊਂਗਾ। ਚਾਹ ਬਣਾ ਲਈਂ ਤੇ ਨਾਲ ਨਾ ਥੋੜ੍ਹਾ ਜਿਹਾ ਦਲੀਆ ਬਣਾ ਲਈਂ।
ਕੋਈ ਨਾ, ਬਣਾ ਦੂੰਗੀ ਬਾਈ।
ਠੀਕ ਹੈ।
ਚੰਗਾ।
ਚੰਗਾ।
ਅੱਛਾ, ਓਏ ਵਾਹ ਓਏ ਬੇਕਰਾ।
ਕਿਉਂ?
ਹਾਂ, ਹੁਣ ਇੱਧਰ ਦੀ ਫੜ ਲੈ ਰਸਤਾ ਚੋਰੀ ਚੋਰੀ, ਹੈ ਨਾ?
ਉਹ ਨਹੀਂ, ਆਏ ਸੀਗਾ, ਮੈਂ ਕਿਹਾ ਚੱਲ ਇੱਧਰ ਦੀ ਛੇਤੀ ਵਗ ਜੂ, ਨਾਲੇ ਉਧਰ ਢੱਠੇ ਢੁੱਠੇ ਫਿਰਦੇ ਰਹਿੰਦੇ ਆ, ਨਾ ਜਾਣੀ ਟੱਕਰ ਮਾਰੀ, ਮੈਂ ਡਿੱਗ ਪਊਂਗਾ।
ਉਹ ਢੱਠੇ ਤਾਂ ਨਹੀਂ ਫਿਰਦੇ, ਮੇਰਾ ਤੈਨੂੰ ਜ਼ਰੂਰ ਹੈ। ਤੂੰ ਕੀ ਸਮਝਿਆ ਵੀ ਮੈਂ ਬਸ ਐਂ ਤੁਰਿਆ ਫਿਰਦਾ? ਮੇਰੀ ਨਜ਼ਰ ਨਾ ਤੇਰੇ ਤੇ ਹੀ ਹੈ। ਉਹ ਤੂੰ ਸਾਡੇ ਘਰ 'ਚ ਨਾ ਆ ਵੜਨਾ ਬੰਦ ਕਰ ਦੇ, ਤੇ ਨਹੀਂ ਫਿਰ ਦੇਖ ਲੈ।
ਉਹ ਮੈਂ ਤੁਹਾਡੇ ਘਰੇ ਕਦੋਂ ਆਉਣਾ? ਮੈਂ ਤਾਂ ਤੇਰੇ ਭਰਾ ਦੇ ਘਰੇ ਆਉਣਾ। ਦੱਸ, ਮੈਂ ਤੁਹਾਡੇ ਘਰ ਦੇ ਤਾਂ ਮੂਹਰ ਦੀ ਵੀ ਨਹੀਂ ਲੰਘਦਾ। ਮੈਂ ਤਾਂ ਹੁਣ ਵੀ ਪਾਸਾ ਵੱਟ ਕੇ ਲੰਘਿਆ ਸੀ, ਪਰ ਤੂੰ 100 ਵਾਲ ਪਾ ਕੇ ਮੇਰੇ ਮੂਹਰੇ ਆਇਆ।
ਹਾਂ, ਮੈਂ 100 ਵਾਲ ਪਾ ਕੇ ਆਉਣਾ ਤੇਰੇ ਮੂਹਰੇ।
ਉਹ ਤੂੰ ਮੈਥੋਂ ਕੀ ਮੰਗਦਾ ਹੈ? ਕਦੇ ਮੈਨੂੰ ਘੇਰਦਾ ਹੈ, ਕਦੇ ਉਹਨਾਂ ਨੂੰ ਘੇਰਦਾ ਹੈ।
ਉਹ ਮੈਂ ਨਾ ਤੇਥੋਂ ਕੁਛ ਮੰਗਦਾ ਤੇ ਨਾ ਮੈਂ ਤੈਨੂੰ ਕੁਛ ਕਹਿਣਾਗਾ। ਬਸ ਮੇਰੀ ਨਾ ਇੱਕੋ ਗੱਲ ਹੈ, ਮੇਰੇ ਭਾਈ ਦੇ ਘਰੇ ਪੈਰ ਨਾ ਧਰਿਆ ਕਰ। ਓਏ, ਉਹਦੀ ਬਦਨਾਮੀ ਨਾਲ ਮੇਰੀ ਬਦਨਾਮੀ ਹੈ।
ਇਹ ਗੱਲ ਹੈ, ਜੇ ਮੈਨੂੰ ਅਵਤਾਰ ਕਹਿ ਦੂ ਨਾ ਵੀ ਸਾਡੇ ਘਰੇ ਨਾ ਵੜੀਂ, ਮੈਂ ਨਹੀਂ ਆਉਂਦਾ।
ਉਹ ਇਹਦੇ ਤੇ ਅਵਤਾਰ ਵਾਲੀ ਕੀ ਗੱਲ ਆ ਓਏ? ਉਹ ਵੀ ਘਰ ਸਾਡੇ ਹੀ ਹੈ, ਮੇਰੇ ਭਾਈ ਦਾ ਘਰ ਹੈ। ਤੂੰ ਕੀ ਲੱਗਦਾ ਉਹਦਾ?
ਉਹ ਤੇਰੇ ਨਾਲੋਂ ਅੱਡ ਨੇ, ਵਿੱਡ ਨੇ, ਪੂਰੀ ਮੇਰੀ ਇੱਜ਼ਤ ਕਰਦੇ ਆ। ਮੈਂ ਉਹਨਾਂ ਦੇ ਘਰੇ ਆਉਣਾ ਹੈ ਜਦੋਂ ਮੈਨੂੰ ਸਾਦੇ ਨੇ।
ਆਹੋ, ਤੇਰੀ ਇੱਜ਼ਤ ਕਰਦੇ ਨੇ, ਤੈਨੂੰ ਸਾਦੇ ਨੇ।
ਹਾਂ।
ਵੱਡੇ ਚੌਧਰੀ ਨੂੰ ਮੈਂ ਤੈਨੂੰ ਦੱਸਤਾ ਬਸ, ਫਿਰ ਇਹ ਤੋਂ ਬਾਅਦ ਗੱਲ ਹੋਰ ਹੋਊਗੀ, ਫਿਰ ਨਾ ਕਹੀਂ ਮੈਨੂੰ।
ਪਹਿਲਾਂ ਮੈਨੂੰ ਅਵਤਾਰ ਨਾਲ ਗੱਲ ਕਰ ਲੈਣ ਦੇ, ਜੇ ਉਹਨੇ ਕਹਿਤਾ ਨਾ ਵੀ ਸਾਡੇ ਘਰੇ ਨਾ ਆਈਂ, ਮੈਂ ਮੁੜ ਕੇ ਮੁੜ ਆਉਂਦਾ ਹੀ ਨਹੀਂ।
ਕੋਈ ਨਾ, ਮੈਂ ਮੇਰੇ ਸਾਲੇ ਦੀਆਂ ਉਹਦੀਆਂ ਕੁੱਟਦਾ ਖੋਚਾਂ ਵੀ ਤੂੰ ਹਟਾਉਣਾ ਕਿ ਨਾ ਉਹਨੂੰ ਘਰੋਂ ਆਉਣਾ।
ਉਹ ਲੜਾਈ ਤਾਂ ਤੇਰੇ ਭਰਾ ਨਾਲ ਹੈ, ਤੂੰ ਤਾਂ ਮੇਰੇ ਨਾਲ ਐਵੇਂ ਖਾਮਖਾ ਪੰਗੇ ਲੈਂਦਾ ਰਹਿਣਾ।
ਉਹ ਤੂੰ ਹੈ ਹੀ ਖਾਮਖਾ ਓਏ, ਜਾ ਵਗ ਜਾ, ਮੈਥੋਂ ਕੁਝ ਹੋਰ ਨਾ ਕਰਾ ਲਈਂ ਤੂੰ।
ਵਗ ਜਾ, ਵਗ ਜਾਨਾ।
ਵਗ ਜਾ ਪਰਾਂ, ਨਹੀਂ ਮੈਥੋਂ ਬੁਰਾ ਕੋਈ ਨਹੀਂ। ਓਏ ਤੈਨੂੰ ਮੈਂ ਹੁਣ ਕੀ ਦੱਸਾਂ, ਓਏ ਤੂੰ ਤਾਂ ਮੇਰੇ ਵਾਸਤੇ ਮੋਹਰਾ ਓਏ। ਤੈਨੂੰ ਵਰਤ ਕੇ ਨਾ ਸ਼ਤਰੰਜ ਦੀ ਅਹੀ ਜਿਹੀ ਗੇਮ ਖੇਡੂੰ, ਸਾਰੇ ਖਾਨੇ ਚਿੱਤ ਕਰ ਦੂੰ।
ਲੈ, ਸਵੇਰ ਦਾ ਪਤਾ ਨਹੀਂ ਕਿੱਧਰ।
ਓ ਪਿੰਕੀ।
ਲੈ।
ਓ ਪਿੰਕੀ।
ਆ ਗਈ ਜੀ। ਸ਼ੈਤਾਨ ਦਾ ਨਾਮ ਨਹੀਂ ਲਿਆ, ਪਹਿਲਾਂ ਹਾਜ਼ਰ ਹੋ ਗਿਆ। ਜੇ ਨਾਮ ਲੈਂਦੀ ਪਤਾ ਨਹੀਂ ਕੀ ਹੋ ਜਾਂਦਾ।
ਓਏ ਇੱਥੇ ਕਿਚ ਕਿਚ ਫੇਰ ਕਰ ਲਈਂ, ਪਹਿਲਾਂ ਗੱਲ ਤਾਂ ਸੁਣ ਲੈ।
ਉਹ ਆ ਗਈ ਪਤੰਦਰਾ। ਹਾਂ, ਦੱਸੋ।
ਕਦੇ ਸਿੱਧਾ ਵੀ ਬੋਲ ਪਿਆ ਕਰ। ਓ ਉਰੇ ਆ ਓਏ, ਉਰੇ ਗੱਲ ਸੁਣ। ਇੱਥੇ ਖੜਾ ਸੀਸੇ ਮੂਹਰੇ ਬੈਠ ਕੇ।
ਕਮ ਸੇ ਕਮ ਉਹਨੂੰ ਤਾਂ ਪਿਆਰ ਨਾਲ ਬੁਲਾ ਲਿਆ ਕਰੋ।
ਓਏ ਇਹਨੂੰ ਕੀ ਪਿਆਰ ਨਾਲ ਬੁਲਾਵਾਂ? ਕੋਈ ਕੰਮ ਕਰਦਾ ਇਹ? ਸਾਰਾ ਦਿਨ ਕਦੇ ਸੀਸੇ ਮੂਹਰੇ ਐ ਕਰੀ ਜਾਂਦਾ ਹੁੰਦਾ, ਕਦੇ ਹੋਰ ਪੁੱਠੇ ਕੰਮ ਕਰਦਾ ਇਹ।
ਤੇ ਹੁਣ ਕੰਮ ਦੀ ਗੱਲ ਆ ਤੇ ਆਉਂਗੇ ਮਾੜਾ ਮੋਟਾ?
ਹਾਂ, ਕੰਮ ਦੀ ਗੱਲ ਇਹ ਹੈ, ਮੈਂ ਤੇਰੇ ਵਾਸਤੇ ਖੁਸ਼ਖਬਰੀ ਲੈ ਕੇ ਆਇਆ।
ਕਿਹੜੀ ਖੁਸ਼ਖਬਰੀ?
ਗੱਗਾ ਵਗ ਗਿਆ ਪਹਿਲਾਂ ਖੇਤ ਨੂੰ।
ਹਾਂ।
ਤੇ ਅਵਤਾਰ ਵੀ ਮੈਂ ਜਾਂਦਾ ਦੇਖਿਆ ਰੋਟੀ ਲੈ ਕੇ।
ਠੀਕ।
ਤੇ ਬਿੱਕਰ ਉਹ ਰੋਟੀ ਖਾ ਖੂ ਕੇ ਵਗ ਗਿਆ। ਉਹ ਪਿਓ ਪੁੱਤ ਕੱਲੇ ਨੇ ਦੋਨੇ ਖੇਤ। ਅੱਜ ਕਿਉਂ ਨਾ ਫਿਰ।
ਇਸ ਹਿਸਾਬ ਨਾਲ ਤਾਂ ਫਿਰ ਘਰੇ ਕੁਲਦੀਪ ਵੀ ਇਕੱਲੀ ਹੈ।
ਹਾਂ।
ਗੱਗੇ ਯਾਰ ਉਹਦੇ ਪਿਓ ਨੂੰ ਮਾਰਨ ਨਾਲੋਂ ਤੁਸੀਂ ਕੁਲਦੀਪ ਨੂੰ ਹੀ ਮਾਰ ਦਿਓ। ਨਾਲੇ ਜਨਾਨੀ ਤੇ ਕਿਸੇ ਨੇ ਸ਼ੱਕ ਵੀ ਨਹੀਂ ਕਰਨਾ, ਲੋਕ ਕਹਿਣਗੇ ਕੋਈ ਚੋਰ ਆਏ ਹੋਣੇ, ਉਹ ਮਾਰ ਗਏ।
ਬਾਪੂ, ਬੇਬੇ ਦੀ ਗੱਲ ਸਹੀ ਆ। ਕਿਉਂ ਨਾ ਆਪਾਂ ਚਾਚੀ ਦਾ ਹੀ ਘੋਗਾ ਚਿੱਤ ਕਰ ਦਈਏ? ਜੇ ਚਾਚਾ ਤੇ ਵੀਰਾ ਆਪਣੇ ਤੇ ਭਾਰੀ ਪੈ ਗਏ, ਔਖਾ ਹੋ ਜੂ ਆਪਾਂ ਨੂੰ ਤਾਂ।
ਚੱਲ ਚੰਗਾ, ਅਸੀਂ ਆਏ ਉਹਦਾ ਕੰਡਾ ਕੱਢ ਕੇ। ਚਲੋ ਮੁੰਡਿਆ।
ਚੱਲ ਬਾਪੂ।
ਓਏ, ਓ ਹੈਲੋ, ਕਿਹੜੀ ਸੋਚ 'ਚ ਡੁੱਬੀ ਬੈਠੀ ਐ?
ਕਿੱਧਰ ਗਵਾਚੀ ਪਈ ਆ ਮੰਮੀ?
ਕੁਛ ਨਹੀਂ, ਮੈਂ ਤਾਂ ਜਿਹੜੀ ਗੱਲ ਮੈਂ ਕਹਿ ਰਹੀ ਹਾਂ ਉਹ ਤੇ ਗੌਰ ਕਰੋ। ਮੈਂ ਤਾਂ ਕਿਹਾ ਵੀ ਕਰਿਓ ਇੱਕ ਪਾਸਾ।
ਹਾਂ, ਇੱਕ ਪਾਸਾ ਤਾਂ ਕਰਿਆ ਨਾ। ਨਾਲੇ ਗੱਲ ਸੁਣ ਲੈ ਮੁੰਡਿਆ, ਆ ਜਿਹੜੀ ਗੱਲ ਤੂੰ ਤੇਰੀ ਮਾਂ ਤੇ ਤੂੰ ਕਹਿੰਦਾ ਨਾ, ਇਹ ਨਹੀਂ ਹੋ ਸਕਦਾ। ਬਸ ਮੇਰਾ ਨਿਸ਼ਾਨਾ ਨਾ ਕੱਲਾ ਗੱਗਾ ਹੈ। ਆ ਨਹੀਂ ਹੁੰਦਾ ਜਿਹੜਾ ਤੂੰ ਕਹਿੰਦਾ ਮੈਨੂੰ।
ਅੱਛਾ, ਬੜਾ ਗੁੱਸਾ ਆ ਰਿਹਾ ਹੈ।
ਕਿਉਂ, ਗੁੱਸੇ ਵਾਲੀ ਇਹਦੇ ਚ ਕੀ ਗੱਲ ਹੈਗੀ? ਜਿਹੜੀ ਗੱਲ ਗਲਤ ਹੈ ਉਹ ਗਲਤ ਹੈ। ਮੇਰੀ ਗੱਲ ਸੁਣ ਲੈ, ਜੇ ਗੱਗੇ ਨੂੰ ਮਾਰੂੰਗਾ ਨਾ ਤਾਂ ਜ਼ਮੀਨ ਆਪਣੀ ਹੋ ਜੂ, ਤੇ ਜੇ ਗੱਗੇ ਹੀ ਜਿਉਂਦਾ ਰਹਿ ਗਿਆ ਫਿਰ ਜ਼ਮੀਨ ਤੇਰੀ ਕਿਵੇਂ ਹੋਊ? ਮੂਰਖ ਨਾ ਹੋਣ ਦੋਨੇ ਮਾਂ ਪੁੱਤ।
ਬੇਬੇ ਦੀ ਗੱਲ ਵੀ ਤਾਂ ਸਹੀ ਆ ਬਾਪੂ ਯਾਰ।
ਗੱਲ ਸਹੀ ਹੈ ਬੇਬੇ ਦੀ, ਜਬਾੜੇ ਤੇ ਮਾਰੂ ਮੈਂ। ਚੁੱਪ ਕਰਕੇ ਨਾ ਜੇ ਤਾਂ ਤੂੰ ਮੇਰੇ ਨਾਲ ਤੁਰਨਾ ਤੁਰ ਪੈ, ਨਹੀਂ ਮੈਂ ਇਕੱਲਾ ਹੀ ਉਹਦਾ ਘੋਗਾ ਚਿੱਤ ਕਰਕੇ ਆਊਂ। ਹੁਣ ਤੁਰਦਾ ਕਿ ਨਹੀਂ ਤੁਰਦਾ?
ਚੱਲ ਬਾਪੂ, ਚੱਲਦਾ ਮੈਂ ਤੇਰੇ ਨਾਲ।
ਸਾਰੀ ਉਮਰ ਨਾ ਤੀਵੀਆਂ ਦਾ ਠਰਕੀ ਰਹੂਗਾ ਇਹ ਬੰਦਾ। ਸਹੀ ਗੱਲ ਹੈ, ਬੰਦਾ ਛੁੱਟ ਜੂ ਪਰ ਬੰਦੇ ਦੀ ਮੰਗ ਨਹੀਂ ਛੁੱਟਦੀ। ਜਿੱਥੇ ਅੱਖ ਟਿਕ ਗਈ ਉੱਥੇ ਟਿਕ ਗਈ। ਕੋਈ ਗੱਲ ਨਹੀਂ, ਤੂੰ ਕੱਢ ਗੱਗੇ ਵਾਲਾ ਕੰਡਾ, ਤੇਰੀ ਕੁਲਦੀਪ ਵਾਲਾ ਕੰਡਾ ਤਾਂ ਨਾ ਮੈਂ ਆਪੇ ਕੱਢ ਦੂੰ। ਜਿਵੇਂ 25 ਸਾਲਾਂ ਤੋਂ ਤੇਰੀਆਂ ਅੱਖਾਂ 'ਚ ਗੱਗਾ ਰੜਕਦਾ ਨਾ, ਉਵੇਂ 25 ਸਾਲਾਂ ਤੋਂ ਮੇਰੀਆਂ ਅੱਖਾਂ 'ਚ ਕੁਲਦੀਪ ਵੀ ਬਹੁਤ ਰੜਕਦੀ ਹੈ। ਤੂੰ ਆਪਣਾ ਕੰਮ ਕਰ, ਤੇ ਮੈਂ ਹੁਣ ਆਪਣਾ ਕੰਮ ਕਰੂੰਗੀ। ਚੱਲ ਜੱਟਾ, ਜੇ ਤੁਸੀਂ ਸਾਰੇ ਡਾਣੀ ਡਾਣੀ ਹੋ ਨਾ, ਤਾਂ ਮੈਂ ਵੀ ਪੱਤੇ ਪੱਤੇ ਚੱਲੂ। ਬਦਲਾ ਜੱਟੀ ਵੀ ਲੈ ਕੇ ਰਹੂਗੀ।
ਅਵਤਾਰੀਆ ਪਿਆ ਚੌੜਾ ਹੋਇਆ, ਗੱਗੇ ਨਾਲੋਂ ਪਹਿਲਾਂ ਕੰਡਾ ਇਹਦਾ ਹੀ ਕੱਢਦਾ, ਤੇ ਜੇ ਸਾਲਾ ਇਹ ਬਚ ਗਿਆ, ਗੱਗੇ ਨੂੰ ਪਹਿਲਾਂ ਕੁਛ ਕਰਤਾ, ਇਹਦਾ ਪਿੱਛੋਂ ਕਾਰਵਾਈ ਕਰੋ। ਜੇ ਇਹਦਾ ਕੰਡਾ ਨਿਕਲ ਗਿਆ, ਨਾ ਰਹੂ ਬਾਂਸ ਨਾ ਬੱਚੂ ਬੰਸਰੀ, ਤੇ ਨਾਲੇ ਉਹ ਕੁਲਦੀਪੋ ਸਰੋਂ ਨੰਗੀ ਹੋ, ਫੇਰ ਮੇਰਾ ਬਦਲਾ ਲਿਆ ਜਾਊਗਾ।
ਇਹਦਾ ਬਾਪੂ ਦੀ ਬਾਜ ਲੱਗਦੀ ਐ, ਦੇਖਾਂ ਕਿਤੇ ਸਟਾਰਟਰ ਸਟੂਟਰ ਨਾਲ ਤਾਂ ਨਹੀਂ ਲੱਗ ਗਿਆ। ਓ ਬਾਪੂ ਓਏ, ਓ ਬਾਪੂ!
ਬਾਪੂ, ਆ ਕੀ ਕੀਤਾ? ਆਇਆ ਤਾਂ ਗੱਗੇ ਨੂੰ ਮਾਰਨ ਸੀ, ਤੂੰ ਚਾਚੇ ਨੂੰ ਮਾਰਤਾ।
ਇਹ ਗੱਲਾਂ ਨਾ ਤੁਹਾਡੇ ਜਵਾਕਾਂ ਦੇ ਸਮਝ ਆਉਣ ਵਾਲੀਆਂ ਨਹੀਂ ਹੈਗੀਆਂ। ਇਹ ਮੈਂ ਤੈਨੂੰ ਫੇਰ ਦੱਸੂ ਵੀ ਤੇਰੇ ਚਾਚੇ ਦਾ ਕੰਡਾ ਮੈਂ ਕਿਉਂ ਕੱਢਿਆ। ਇਹ ਦੂਰ ਦੀ ਗੱਲ ਹੈ। ਹੁਣ ਜਿਵੇਂ ਮੈਂ ਅੱਗੇ ਤੈਨੂੰ ਜਿਵੇਂ ਕਹੂੰਗਾ ਨਾ, ਉਵੇਂ ਹੀ ਕਰੀਂ, ਫੇਰ ਤੇਰੇ ਸਾਰਾ ਸਮਝ ਆ ਜਾਊਗਾ।
ਓ ਬਾਪੂ ਓਏ, ਓ ਬਾਪੂ! ਓ ਬਾਪੂ ਓਏ, ਓ ਬਾਪੂ, ਓ ਬਾਪੂ!